ਅਚਾਨਕ ਇੱਕ ਸਵਾਲ ਖੜ੍ਹਾ ਹੋਣ ਲੱਗਿਆ ਕਿ ਕੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਵਿੱਚੋਂ ਅਕਾਲੀ ਦਲ ਬਾਹਰ ਹੋ ਗਿਆ? ਇਹ ਸਵਾਲ ਤਾਂ ਖੜ੍ਹਾ ਹੋਣ ਲੱਗਿਆ ਕਿਉਂਕਿ ਇੱਕ ਨੋਟੀਫਿਕੇਸ਼ਨ ਜਾਰੀ ਕੀਤੀ ਗਈ ਹੈ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਵੱਲੋਂ, ਔਰ ਇਹ ਸਾਫ਼ ਕਿਹਾ ਗਿਆ ਹੈ ਕਿ ਕੋਈ ਵੀ ਇਹੋ ਜਿਹੀ ਧਿਰ ਜਾਂ ਧੜਾ ਜਿਹੜਾ ਚੋਣ ਲੜਨਾ ਚਾਹੁੰਦਾ ਔਰ ਉਹ ਇੱਕ ਸਿਆਸੀ ਪਾਰਟੀ ਦੇ ਨਾਲ ਜੁੜਿਆ ਹੋਇਆ, ਉਹ ਚੋਣ ਨਹੀਂ ਲੜ ਸਕਦਾ। ਕਿਸੇ ਸਿਆਸੀ ਪਾਰਟੀ ਦੇ ਨਾਂ ਦੇ ਉੱਤੇ ਚੋਣ ਨਹੀਂ ਲੜੀ ਜਾ ਸਕਦੀ। ਹਾਲਾਂਕਿ ਜਦੋਂ ਪੰਥਕ ਤੌਰ ਤੇ ਇਸ ਗੱਲ ਨੂੰ ਦੇਖਦੇ ਹਾਂ ਤਾਂ ਬੜੀ ਚੰਗੀ ਗੱਲ ਲੱਗਦੀ ਹੈ ਕਿ ਸਾਡੇ ਪੰਥਕ ਅਦਾਰੇ ਜਿਹੜੇ ਨੇ ਉਹ ਪਾਰਟੀ ਰਹਿਤ ਹੋਣਗੇ, ਪਰ ਅਕਾਲੀ ਦਲ ਨੂੰ ਇਸ ਤੋਂ ਗੁਰੇਜ਼ ਹੈ, ਇਸ ਤੋਂ ਇਤਰਾਜ਼ ਹੈ। ਸ਼੍ਰੋਮਣੀ ਅਕਾਲੀ ਦਲ ਨੇ ਇਸ ਉੱਤੇ ਇਤਰਾਜ਼ ਪ੍ਰਗਟ ਕੀਤਾ ਆ, ਦਲਜੀਤ ਸਿੰਘ ਚੀਮਾ ਨੇ ਇਤਰਾਜ਼ ਪ੍ਰਗਟ ਕੀਤਾ ਹੈ, ਪਰ ਇਹਦੇ ਕਾਰਨ ਕੀ ਨੇ, ਕਿਉਂ ਉਹਨਾਂ ਨੇ ਇਹ ਗੱਲ ਜਨਤਕ ਤੌਰ ਦੇ ਉੱਤੇ ਪ੍ਰਚਾਰੀ ਹੈ, ਵਿਚਾਰੀ ਹੈ, ਨਿਖੇਧੀ ਕੀਤੀ ਹੈ ਇਸ ਗੱਲ ਦੀ? ਆਓ ਦਲਜੀਤ ਸਿੰਘ ਚੀਮਾ ਦੀ ਗੱਲ ਤੋਂ ਸੁਣਦੇ ਹਾਂ।
ਜਿਹੜੀ 10 ਦਿਨ ਦੀ ਤਨਖਾਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲੱਗੀ ਸੀ, ਉਹ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਵੀ ਤੇ ਬਾਕੀ ਨਾਲ ਜਿਹੜੇ ਸਾਡੇ ਸੀਨੀਅਰ ਲੀਡਰ ਸਾਹਿਬਾਨ ਹੈ, ਸਾਰਿਆਂ ਨੇ ਗੁਰੂ ਦੇ ਓਟ ਆਸਰੇ ਦੇ ਨਾਲ ਅੱਜ ਸ਼੍ਰੀ ਮੁਕਤਸਰ ਸਾਹਿਬ ਦੀ ਜਿਹੜੀ ਇਤਿਹਾਸਕ ਧਰਤੀ ਹੈ ਉੱਥੇ ਸੰਪੂਰਨ ਕਰ ਦਿੱਤੀ। 10 ਵਜੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸਾਰੀ ਲੀਡਰਸ਼ਿਪ ਪਹੁੰਚ ਕੇ ਤੇ ਕੜਾਹ ਪ੍ਰਸ਼ਾਦ ਦੀ ਦੇਗ ਕਰਾ ਕੇ ਅਰਦਾਸ ਕਰਾਏਗੀ ਤੇ ਫਿਰ ਸਾਰੀ ਜਿਹੜੀ ਸੇਵਾ ਉਹ ਸੰਪੂਰਨ ਹੋਏਗੀ। ਪਰ ਲਗਾਤਾਰ ਸਾਜ਼ਿਸ਼ਾਂ ਇਹੋ ਜਿਹੀਆਂ ਹੁੰਦੀਆਂ ਕਿ ਡਰ ਹਾਲੇ ਵੀ ਸ਼੍ਰੋਮਣੀ ਅਕਾਲੀ ਦਲ ਦਾ ਹੀ ਹੈ ਕਿ ਕਿਤੇ ਇਹ ਨਾ ਚੋਣ ਪ੍ਰਚਾਰ ਦੇ ਵਿੱਚ ਆ ਜਾਵੇ। ਆ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ, ਪਹਿਲਾਂ ਤਾਂ ਇਹਦਾ ਆਧਾਰ ਹੀ ਗਲਤ ਸੀ। ਇਹ ਸਿਰਫ ਸਿੱਖਾਂ ਦੀ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜਨ ਵਾਸਤੇ ਇੱਕ ਸਾਜ਼ਿਸ਼ ਤਹਿਤ ਉਸ ਵੇਲੇ ਦੀ ਕਾਂਗਰਸ ਗਵਰਨਮੈਂਟ ਨੇ ਇਹ ਐਕਟ ਬਣਾਇਆ ਸੀ, ਕਿਉਂਕਿ ਹਾਲੇ ਤੱਕ 1925 ਦਾ ਸਿੱਖ ਗੁਰਦੁਆਰਾ ਐਕਟ ਜਿਹੜਾ ਉਹ ਉਸੇ ਤਰੀਕੇ ਕਾਇਮ ਹੈ। ਜਿਹੜੇ ਗੁਰਦੁਆਰਿਆਂ ਦੇ ਅੱਜ ਵੀ ਜਿਹੜਾ ਲੀਗਲ ਕੰਟਰੋਲ ਹੈ ਉਹ ਤਾਂ ਅੱਜ ਵੀ ਹੱਕ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਣਦਾ। ਪਰ ਹਰਿਆਣਾ ਦੇ ਵਿੱਚ ਬੀਜੇਪੀ ਸਰਕਾਰ ਨੇ ਧੱਕੇ ਨਾਲ ਸਰਕਾਰੀ ਨੁਮਾਇੰਦੇ ਨਾਮਜ਼ਦ ਕਰਕੇ ਵੱਖਰੀ ਕਮੇਟੀ ਦੇ ਨੁਮਾਇੰਦੇ ਬਣਾਏ ਤੇ ਉਹਨਾਂ ਨੂੰ ਕਬਜ਼ਾ 1925 ਦੇ ਐਕਟ ਦੇ ਗੁਰਦੁਆਰੇ ਦਾ ਦੇ ਦਿੱਤਾ। ਪਹਿਲਾਂ ਤਾਂ ਅਸੀਂ ਵੈਸੇ ਹੀ ਇਸ ਗੱਲ ਦਾ ਸ਼ੁਰੂ ਤੋਂ ਵਿਰੋਧ ਕਰਦੇ ਹਾਂ ਕਿ ਇਹ ਇਲੀਗਲ ਕੰਮ। ਹੁਣ ਕੱਲ੍ਹ ਨੋਟੀਫਿਕੇਸ਼ਨ ਹੋਇਆ, ਨੋਟੀਫਿਕੇਸ਼ਨ ਦੇ ਵਿੱਚ ਇੱਕ ਬਹੁਤ ਵੱਡਾ ਇਲੀਗਲ ਤੇ ਅਨਕਨਸਟੀਟਿਊਸ਼ਨਲ, ਗੈਰ ਸੰਵਿਧਾਨਿਕ ਤੇ ਗੈਰ ਕਾਨੂੰਨੀ ਕੰਮ ਕੀਤਾ ਗਿਆ ਕਿ ਨੋਟੀਫਿਕੇਸ਼ਨ ਦੇ ਵਿੱਚ ਇਹ ਚੀਜ਼ ਮੈਂਸ਼ਨ ਕੀਤੀ ਗਈ ਹੈ ਕਿ ਰਿਪਰੈਜ਼ੈਂਟੇਸ਼ਨ ਆਫ ਪੀਪਲਸ ਐਕਟ ਦੀ ਧਾਰਾ 29A ਦੇ ਅੰਡਰ ਜਿਹੜੀ ਵੀ ਪਾਰਟੀ ਰਜਿਸਟਰਡ ਹੈ ਦੇਸ਼ ਦੇ ਇਲੈਕਸ਼ਨ ਕਮਿਸ਼ਨ ਕੋਲੇ, ਉਹ ਹਰਿਆਣੇ ਦੀ ਵੱਖਰੀ ਕਮੇਟੀ ਦੀ ਚੋਣ ਜਿਹੜੀ ਹੈ ਉਹ ਨਹੀਂ ਲੜ ਸਕਦੀ। ਆ ਮੈਂ ਜਿਹੜਾ ਰੈਲੇਵੈਂਟ ਪਾਰਟ ਹੈ ਉਹਦਾ, ਉਹ ਤੁਹਾਨੂੰ ਪੜ੍ਹ ਕੇ ਵੀ ਦੱਸ ਦੇਣਾ ਕਿ ਜਿਹੜਾ ਨੋਟੀਫਿਕੇਸ਼ਨ ਕੱਲ੍ਹ ਜਾਰੀ ਹੋਇਆ ਉਹਦੀ, provided that no political party registered with the Election Commission of India under section 29A of the Representation of Peoples Act 1951 can form a group oblique organization for election of Haryana Sikh Gurdwara Management Committee under the name of its political party, and further no group oblique organization shall apply for common symbol under the name which is identical or nearly resemble a name of any political party in any manner. ਇਹਨਾਂ ਨੂੰ ਅਕਾਲੀ ਲਫ਼ਜ਼ ਤੋਂ ਹੀ ਡਰ ਲੱਗਣ ਲੱਗ ਪਿਆ ਕਿ ਕਿਸੇ ਵੀ ਜਿਹੜਾ ਕਹਿੰਦੇ ਧਾਰਮਿਕ ਗਰੁੱਪ ਬਣਾਓ ਜਾਂ ਆਰਗੇਨਾਈਜੇਸ਼ਨ ਬਣਾਓ ਤੇ ਅਕਾਲੀ ਸ਼ਬਦ ਨਹੀਂ ਹੋਣਾ ਚਾਹੀਦਾ। ਇੰਨਾ ਡਰਨ ਲੱਗੇ ਅਕਾਲੀ ਸ਼ਬਦ ਤੋਂ, ਸੁੱਤਿਆਂ ਪਿਆਂ ਨੂੰ ਵੀ ਅਕਾਲੀ ਦੇ ਸ਼ਬਦ ਤੋਂ ਡਰ ਲੱਗਦਾ। ਔਰ ਇਹ ਹਰਿਆਣੇ ਨੇ ਪਹਿਲੀ ਵਾਰੀ ਨਹੀਂ ਕੀਤਾ। ਪਹਿਲਾਂ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀ ਕੇਜਰੀਵਾਲ ਦੀ ਜਿਹੜੀ ਸਰਕਾਰ ਸੀ, ਡਾਇਰੈਕਟਰ ਗੁਰਦੁਆਰਾ ਉੱਥੇ ਜਿਹੜਾ ਦਿੱਲੀ ਦੇ ਆ, ਉਹਨੇ ਵੀ ਉਦੋਂ ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਚੋਣ ਲੜਨ ਵਾਸਤੇ ਕਿਹਾ ਸੀ ਦਿੱਲੀ ਦੇ ਵਿੱਚ ਦਿੱਲੀ ਕਮੇਟੀ ਦੀ, ਤੇ ਉਹਨੇ ਵੀ ਸਾਡੇ ਤੇ ਇਤਰਾਜ਼ ਲਾਤਾ ਸੀ ਕਿ ਪੋਲੀਟੀਕਲ ਪਾਰਟੀ ਜਿਹੜੀ ਹੈ ਉਹ ਚੋਣ ਨਹੀਂ ਲੜ ਸਕਦੀ, ਰਿਲੀਜੀਅਸ ਪਾਰਟੀ ਹੋਣੀ ਚਾਹੀਦੀ। ਔਰ ਫਿਰ ਅਸੀਂ ਹਾਈ ਕੋਰਟ 'ਚ ਗਏ ਸੀ ਤੇ ਦੋ ਜੱਜਾਂ ਦੇ ਬੈਂਚ ਨੇ ਸਾਡੇ ਹੱਕ 'ਚ ਫੈਸਲਾ ਕੀਤਾ ਸੀ ਕਿ ਨਹੀਂ, ਇਹ ਲੜ ਸਕਦੇ ਆ। ਸਿਰਫ ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਚੋਣ ਨਿਸ਼ਾਨ ਵੱਖਰਾ ਹੁੰਦਾ, ਇੱਥੇ ਸਾਡਾ ਟਰੈਕਟਰ ਹੁੰਦਾ, ਦਿੱਲੀ 'ਚ ਸਾਡਾ ਬਾਲਟੀ ਹੁੰਦਾ, ਇਹ ਚੋਣ ਨਿਸ਼ਾਨ ਵੱਖਰਾ ਲੈਣਗੇ, ਪਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸਿੱਖ ਲੀਡਰ ਨੇ, ਸਿੱਖ ਮੈਂਬਰਸ ਨੇ, ਜੇ ਉਹ ਚੋਣ ਲੜਨਾ ਚਾਹਣ ਤੇ ਉਹਨਾਂ ਨੂੰ ਜਿਹੜਾ ਚੋਣ ਲੜਨ ਤੋਂ ਕੋਈ ਰੋਕਦਾ ਨਹੀਂ। ਕਿਉਂਕਿ ਜਦੋਂ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਲੜੀ ਸੀ, ਉਦੋਂ ਵੀ ਸਾਡੇ ਖਿਲਾਫ ਕੇਸ ਕੀਤਾ ਗਿਆ ਸੀ ਮਾਨਤਾ ਰੱਦ ਕਰਨ ਵਾਸਤੇ, ਤੇ ਅਸੀਂ ਉਹ ਕੇਸ ਸੁਪਰੀਮ ਕੋਰਟ ਤੱਕ ਲੜ ਕੇ ਜਿੱਤੇ ਹੋਏ ਹਾਂ।